ਇਹ ਸਾਰੇ ਲੋਕ ਜਿਨ੍ਹਾਂ ਤੇ ਸਮੇ ਸਮੇ ਸੇਰ ਮਕਦਮੇ ਹੋਰ ਫਗੜਾ ਸਾਡੇ ਕਾਂਗਰਸ ਦੇ ਵਰਕਰਾਂ ਤੇ ਪਿੰਡਾਂ ਦੇ ਵਿੱਚ ਇਹਨਾਂ ਨੇ ਮਕਦਮੇ ਦਰਜ ਕਰਨ ਦੀ ਜਿਹੜੀ ਰਵਾਇਤ ਤੇ ਕਵਾਈਤ ਬਣਾਈ ਲੇਕਿਨ ਹਰਾਨੀ ਉਸ ਵੇਲੇ ਹੋਈ ਜਦੋਂ ਇੱਕ ਵਰੋਧੀ ਧਿਰ ਦੇ ਨੇ ਆਪਣੀ ਚਿੰਤਾ ਜਾਹਰ ਇੱਕ ਚੈਨਲ ਤੇ ਕੀਤੀ ਪਰ ਇਹ ਕੋਈ ਇਹਨਾਂ ਦੀ ਇਨਫਰਮੇਸ਼ਨ ਨਹੀਂ ਸੀ 255 ਹੈਂਡ ਗਰਨੇਡ ਪੰਜਾਬ ਦੇ ਵਿੱਚ ਆਏ ਐ ਨਵਾਂ ਵੀ ਹਜੇ ਪਤਾ ਨਹੀਂ ਚੱਲ ਰਿਹਾ ਕਿੱਥੇ ਅੱਜ ਜਿਹੜੇ ਮਰਜੀ ਵਿਅਕਤੀ ਨੂੰ ਪੁੱਛ ਲੋ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਹੈਂਡ ਗਰਨੇਡ ਕੱਲ ਨੂੰ ਕਿਤੇ ਵੀ ਚੱਲ ਜਾਏ ਕੋਈ ਨਾ ਕੋਈ ਭਰੋਸਾ ਨਹੀਂ ਹੈ 9 ਸਪਟੈਂਬਰ ਨੂੰ ਹੈਂਡ ਗਰਨੇਡ ਦਾ ਸੈਕਟਰ ਚੱਲਿਆ ਨਵੰਬਰ 23 2024 ਨੂੰ ਅਜਨਾਲਾ ਪੁਲਿਸ ਸਟੇਸ਼ਨ ਤੇ ਇੱਕ 1.5 ਕਿਲੋ ਆਸ ਜਿਹੜਾ ਹੋ ਗਿਆ ਨਵੰਬਰ 29 2024 ਨੂੰ ਇਹ ਗੁਰਬਖਸ਼ ਨਗਰ ਅੰਮ੍ਰਿਤਸਰ ਪੁਲਿਸ ਚੈੱਕਪੋਸਟ ਤੇ ਹੋਇਆ ਇੱਕ ਕੋਈ ਨਵਾਂ ਸ਼ਹਿਰ ਅਨਸਾਰਾ ਪੁਲਿਸ ਸਟੇਸ਼ਨ ਹੈ ਉੱਥੇ 2 ਦਸੰਬਰ 2024 ਨੂੰ ਹੋਇਆ ਦਸੰਬਰ 4 2024 ਨੂੰ ਵਜੀਠਾ ਪੁਲਿਸ ਸਟੇਸ਼ਨ ਤੇ ਹੋਇਆ ਦਸੰਬਰ 13 2024 ਨੂੰ ਪੁਲਿਸ ਸਟੇਸ਼ਨ ਬਟਾਰਾ ਤੇ ਹੈਨਕਰ ਨੇ ਦਾ ਹਮਲਾ ਹੋਇਆ ਦਸੰਬਰ 17 2024 ਨੂੰ اسلامਾਬਾਦ ਪੁਲਿਸ ਸਟੇਸ਼ਨ ਅੰਬਰੇਸਰ ਸੂਬਾ ਟੈਂਗਲਾ ਦੇ ਹੋਇਆ ਦਸੰਬਰ 18 2024 ਨੂੰ ਬਖਸ਼ੀwala ਪੁਲਿਸ ਚੈੱਕਪੋਸਟ ਗੁਰਦਾਸਪੁਰ ਹੋਇਆ ਦਸੰਬਰ 20 2024 ਨੂੰ ਗੁਦਾਲਾ ਬੰਗਰ ਪੁਲਿਸ ਸਟੇਸ਼ਨ ਚੈੱਕਪੋਸਟ ਗੁਦਾਸਪੁਰ ਹੋਇਆ ਜਨਵਰੀ 9 2025 ਨੂੰ ਹੈਂਗ ਕਰਦੇ ਗਮਟਾਲਾ ਪੁਲਿਸ ਚੌਕੀ ਤੇ ਹੋਇਆ ਅੰਮ੍ਰਿਤਸਰ ਜਨਵਰੀ 16 2025 ਨੂੰ ਗਰਨਾਜ ਅਧਿਆਕ ਲਿਕਟ ਸਾਡੇ ਜਿਹੜੇ ਕਾਂਗਰਸ ਦੇ ਲੀਡਰ ਨੇ ਜਨਤੀਪੁਰ ਉਹਨਾਂ ਦੇ ਘਰ ਤੇ ਹੋਇਆ 3 ਫਰਵਰੀ 3 2025 ਨੂੰ ਫਤੇਗੜ ਚੂੜੀਆਂ ਬਾਈਪਾਸ ਪੁਲਿਸ ਚੌਕੀ ਤੇ ਹੈਂਗ ਕਰਦੇ ਚਲਿਆ मार्च 15 2025 ਨੂੰ ਹੰਗਰਵੇਜ ਟੈਂਪਲ ਜਿਹੜਾ ਮੰਦਿਰ ਤੇ ਅੰਮ੍ਰਿਤਸਰ ਗਰਨੇਟ ਅਟੈਕ ਹੋਇਆ ਮਾਰਚ 16 2025 ਰਾਜਪੁਰ ਪਰਸੂਟਪੁਰ ਵਿਲੇਜ ਜਲੰਧਰ ਹੰਗਰਵੇਜ ਅਟੈਕ ਹੋਇਆ ਅਪ੍ਰੈਲ 2025 ਨੂੰ ਬਾਦਸ਼ਾਹਪੁਰ ਪੁਲਿਸ ਸਟੇਸ਼ਨ ਪਟਿਆਲਾ ਹਾਦੀਵਰੀ ਇਨਕੁਆਰੀ ਚੱਲ ਰਹੀ ਹੈ ਬਲਾਸਟ ਹੋਇਆ ਪ੍ਰਤਾਪ ਸਿੰਘ ਬਾਜਵਾ ਸੁਖਜਿੰਦਰ ਰੰਧਾਵਾ ਰਾਜਾ ਵੜੇ ਕਾਂਗਰਸ ਦੀਆਂ ਨੀਤੀਆਂ 'ਚ ਲੱਗੀ ਵੀ ਹੈ ਪਰ ਦਿੱਲੀ ਦੇ ਅੰਦਰ ਲੀਡਰਸ਼ਿਪ ਨੇ ਤੁਹਾਨੂੰ ਦੱਸਿਆ ਹਰ ਕਾਲੀ ਦਿਨ ਪਹਿਲਾਂ ਕਿ ਇੱਕ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ ਲੇਕਿਨ ਫੇਰ ਵੀ ਬਤ ਚੱਲਿਆ 8 April 8 2025 ਨੂੰ ਮਨੋਰੰਜਨ ਕਾਲਿਆ ਸਾਥੀ ਅਟੈਕ ਕਰਤਾ ਗਿਆ ਤੋ ਇਹ ਸਾਰੇ ਘਟਨਾਕਰਮ ਬਥੇਰੇ ਐਸੇ ਘਟਨਾਕਰਮ ਨੇ ਜਿੰਨਾ ਦੇ ਬਾਰੇ ਪੁਲਿਸ ਚੱਲ ਨਹੀਂ ਪਾ ਰਹੀ। ਇਸ ਤਰ੍ਹਾਂ ਦੇ ਘਟਨਾਕਰਮ ਹੋਏ ਨੇ। ਲੇਕਿਨ ਜਿਹੜਾ ਘਟਨਾਕਰਮ ਆ ਹੋਇਆ ਵੀ ਇੰਟਰਵਿਊ ਦਿੱਤੀ 10 ਵਜੇ ਇੰਟਰਵਿਊ ਆਈ ਬਾਜਵਾ ਸਾਹ ਨੂੰ ਕੋਈ ਫਿਕਰ ਨਹੀਂ ਪੈਂਦਾ ਇਸ ਗੱਲ ਦਾ। ਬਾਜਵਾ ਸਾਹਿਬ ਦਾ ਕੱਦ ਹੋਰ ਵੱਡਾ ਹੋਣਾ ਕਿਉਂਕਿ ਬਾਜਵਾ ਸਾਹਿਬ ਲੋਕਾਂ ਦੀ ਲੜਾਈ ਪਰ ਪੰਜਾਬ ਦੀ ਅਮਰ ਸ਼ਾਹ ਪਾਰਟੀ ਪੈਰਾ ਦੇ ਰਹੀ ਹੈ ਕਾਂਗਰਸ ਪਾਰਟੀ ਪੈਰਾ ਦੇ ਰਹੀ ਹੈ ਕਾਂਗਰਸ ਪਾਰਟੀ ਨੇ 92 ਦੇ ਤਹਾਕੇ ਇਸ ਪੰਜਾਬ ਦੀ ਵਰਦੀ ਅਗਲੇ ਵਿੱਚ ਇਸ ਪੰਜਾਬ ਨੂੰ ਮੁੜ ਲੀਹਾਂ ਤੇ ਲੈ ਕੇ ਸਾਡੇ ਸਰਦਾਰ ਬੈਂ ਸਿੰਘ ਤੇ ਸਾਰੇ ਲੀਡਰ ਲੈ ਕੇ ਆਏ 92 ਦੇ ਵਿੱਚ ਤੁਸੀਂ ਲੋਕੀ ਦੱਸੋਗੇ ਇਹ ਨਹੀਂ ਕਿਹਾ galera ਆਪਣੇ ਪ੍ਰਤਾਪ ਸਿੰਘ ਭਾਜਪਾ ਪਾਕਿਸਤਾਨਾ ਮਿਲਿਆ ਵਾਹ ਪ੍ਰਤਾਪ ਸਿੰਘ ਭਾਜਪਾ ਦੇ ਪਿਤਾ ਨੇ ਸੈਸੀਨੇਸ਼ਨ ਹੋਇਆ ਗੁਰਬਾਨੀ ਦਿੱਤੀ ਬਰਤਖ ਸਿੰਘ ਬਾਜਵਾ ਕੇ ਬੰਬ ਲਾਸਟ ਹੋਇਆ ਜਦੋਂ ਤੁਹਾਡੀ ਪਾਰੀ ਦਾ ਪੁਰਨ ਜਨਮ ਨਹੀਂ ਹੋਇਆ ਸੀਗਾ ਇਹ ਤੁਸੀਂ ਕਹਿ ਰਹੇ ਹੋ ਬਾਜਵਾ ਸਾਡੇ ਪਾਕਿਸਤਾਨ ਨਾਲ ਪਾਕਿਸਤਾਨ ਕਿਉਂ ਕਿਉਂ ਕਹਿ ਰਹੇ ਹੋ اسلام آباد ਨਾ ਕਹਦੇ ਹੋ ਕਿਸ ਕਰਨਾ ਕੀ ਫਾਇਦਾ ਕੋਈ ਲੀਡਰ ਛੱਡੇਗਾ ਨਹੀਂ ਕਿ ਤੁਸੀਂ ਪਾਕਿਸਤਾਨ ਨਾਲ ਗਰੋਹ ਨਾਲ ਨਸ਼ੇ ਦੇ ਤਸਕਰਾਂ ਨਾਲ ਨਹੀਂ ਬਣਾਏ ਕੋਈ ਫਰਕ ਨਹੀਂ ਪੈਂਦਾ ਇੱਕ ਚਿੱਠੀ ਲਿਆਏ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨੇ ਚਿੱਠੀ ਲਿਖੀ ਸੀ ਪੁਰਾਣੀ ਚਿੱਠੀ ਲਿਖੀ ਸੀ ਤੇ ਨਈ ਲਿਖੀ ਸੀ ਉਹリエ ਫੈਕਟਿਸੀ ਨਹੀਂ ਮੈਨੂੰ ਪਤਾ ਪਰ ਅਗਰ ਕੋਈ ਵਿਅਕਤੀ ਕਿਸੇ ਨੂੰ ਪ੍ਰਸੰਗ ਨਾ ਕਰਦਾ ਹੋਵੇ ਉਹਦੇ ਖਿਲਾਫ ਚਿੱਠੀ ਲਿਖ ਦੇ ਇਹਦਾ ਮਤਲਬ ਉਹਨੇ ਪਾਕਿਸਤਾਨ ਨਾਲ ਸੰਬੰਧ ਨਹੀਂ ਹੈ ਜੇ ਉਹ ਚਿੱਠੀ ਸੱਚੀ ਹੈ ਤਾਂ ਮੈਨੂੰ ਇਹ ਕਹਿੰਚ ਕੋਈ ਗੁਰੇਜ਼ ਨਹੀਂ ਕਿ ਪਾਕਿਸਤਾਨ ਚ ਹਰ ਮਹੀਨੇ ਕੋਣ ਹੋ ਫਸੀ ਤੇ ਕੀਰੇ ਪਾਕਿਸਤਾਨ ਨਾਲ ਸੰਬੰਧ ਸੰ ਇਹ ਸਾਰੀ ਦੁਨੀਆ ਜਾਣਦੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਨਹੀਂ ਸਾਥ ਸੋ ਇਹ ਜਿਆਦਾ ਲੰਮਾ ਚਲਾ ਗਿਆ ਆ ਜਿਆਦਾ ਕੁਝ ਨਾ ਕਿਹਾ ਹੋਇਆ ਜਿਹੜੀਆਂ ਤੁਸੀਂ ਧਾਰਾਵਾਂ ਲਾਈਆਂ ਮਿਸ ਇਨਫਰਮੇਸ਼ਨ ਕਹਿੰਦੇ ਇਹ ਗੱਲ ਦੇਰੇ ਰੰਧਾਵਾ ਸਾਹਿਬ ਬੈਠੇ ਇਹਨਾਂ ਨੇ ਪਹਿਲੇ ਦਿਨ ਕਿਹਾ ਸੀ ਵੀ ਇੱਥੇ ਹੋਈ ਐ ਇੰਟਰਵਿਊ ਕਿਉਂ ਕਿ ਇਨਫਰਮੇਸ਼ਨ ਸੀ ਹੁਣ ਇਹ ਕਹਿੰਗੇ ਰੰਧਾਵੇ ਕੋਈ ਕੀ ਸੋਰਸਿਸ ਸੀ ਰੰਧਾਵਾ ਜੇਨ ਮੰਤਰੀ ਰਿਹਾ ਉਥੋਂ ਦੇ ਜਿਹੜਾ ਅੰਦਰ ਹੈ ਬੰਦਾ ਉਹਦੇ ਤੋਂ ਲੈ ਕੇ ਹਰ ਮੁਲਾਜ਼ਮ ਨਾਲ ਉਹਦੇ ਸਬੰਧ ਹੋ ਸਕਦੇ ਆ ਦੱਸਿਆ ਹੋਵੇ ਇਹ ਸਾਰਾ ਝੂਠਾ ਦਾ ਜਿਹੜਾ ਬਲੰਦਾ ਬਣਾ ਕੇ ਕਾਂਗਰਸ ਨੂੰ ਡਰਾਉਣਾ ਚਾਹੁੰਦੇ ਹੋ ਅਸੀਂ ਬਿਲਕੁਲ ਕਰਾਂਗੇ ਨਹੀਂ ਤੇ ਸਮੁੱਚੀ ਕਾਂਗਰਸ ਅੱਜ ਵਰਤਾਪ ਸਿੰਘ ਬਾਜਵਾ ਨਾਲ ਖੜੀ ਹੈ ਔਰ ਮੈਂ ਰਾਹੁਲ ਗਾਂਧੀ ਦਾ ਖਗੇ ਸਾਧਾ ਬਗੇਲ ਸਾਹਿਬ ਦਾ ਧਨਵਾਦੀ ਹਾਂ ਕੱਲ ਉਹਨਾਂ ਨੇ ਸਾਡੇ ਨਾਲ ਟੈਲੀਫੋਨ 'ਤੇ 5-5 ਮਿੰਟ ਚਰਚਾ ਕਰਕੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਸਾਰੀ ਕਾਂਗਰਸ ਸਾਰੀ ਨਾਲ ਖੜੀ ਆ ਚ ਸਾਰੀ ਲੀਡਰਸ਼ਿਪ ਚੰਨੀ ਸਾਹਿਬ ਤੋਂ ਲੈ ਕੇ ਰੰਦਾਵਾ ਸਾਹਿਬ ਤੋਂ ਲੈ ਕੇ ਤੇ ਅਖੀਰਲੇ ਹਲਕੇ ਦਾ ਆਗੇਤੀ ਹਰ ਸਾਥੀ ਕੰਟੈਸਟਰ ਕੈਂਡੀਡੇਟ ਜਨ ਜ਼ਿਲ੍ਹਾ ਪ੍ਰਧਾਨ ਅੱਜ ਕਿਸੇ ਨੂੰ ਸੱਦਿਆ ਨਹੀਂ ਸੀ ਕੱਲੇ ਲੀਡਰਾਂ ਨੂੰ ਸੱਦਿਆ ਗਿਆ ਸੀ ਆ ਜਿਹੜਾ ਹਜੂਮ ਆਇਆ ਅਸੀਂ ਉਹਨਾਂ ਦਾ ਸਾਰੇ ਸਾਥੀਆਂ ਦਾ ਵਰਕਰਾਂ ਦਾ ਧੰਨਵਾਦੀ ਹਾਂ ਉਹਨਾਂ ਵਿੱਚ ਮੈਂ ਅਗਲਾ ਪ੍ਰੋਗਰਾਮ ਵੀ ਦੱਸਾਂਗਾ ਤੇ ਇਸ ਤੋਂ ਬਾਅਦ ਸਾਡੇ ਲੀਡਰਸ ਨੂੰ ਸੰਬੋਧਨ ਕਰਨਗੇ ਬੰਦਪਨ ਮੇ ਅਗਲਾ ਪ੍ਰੋਗਰਾਮ ਇਹ ਹੈ ਪ੍ਰੈਸ ਕਾਨਫਰੈਂਸ ਤੋਂ ਬਾਅਦ ਅਸੀਂ ਅਗਲੀ ਹਾਈ ਕੋਰਟ ਦੀ ਪ੍ਰਕਿਰਿਆ ਦਾ ਜਿਹੜਾ ਸਾਡਾ ਫੰਡਮੈਂਟਲ ਰਾਈਟ ਹੈ ਉਹ ਅਸੀਂ ਅਧਿਕਾਰ ਇਸਤੇਮਾਲ ਕੀਤਾ ਹੈ ਲੇਕਿਨ ਕੱਲ ਸਾਨੂੰ ਸੱਦਿਆ ਗਿਆ ਸੀ ਅਸੀਂ ਨਹੀਂ ਗਏ ਜਰੂਰੀ ਜਰੂਰੀ ਵਿਜੇ ਹੋਣ ਦੇ ਕਾਰਨ ਲੇਕਿਨ ਅੱਜ ਜੇ ਸੀ ਤੋਂ ਬਾਅਦ ਪੁਲਿਸ ਸਟੇਸ਼ਨ ਬਾਜਾ ਸਾਹਿਬ ਤੇ ਸਮੁੱਚੀ ਕਾਂਗਰਸ ਤੇ ਸਾਰੇ ਸੀਨੀਅਰ ਲੀਡਰ ਸਹਿਬਾਨ ਉਹਨੇ ਨਾ ਜਾਵਾਂਗੇ ਅਗਰ ਤੇਰੇ ਚ ਜੁਰਤ ਕੋਈ ਦੱਫੜ ਲੈ ਭੱਜਾਂਗੇ ਨਹੀਂ ਬਿਆਨ ਦੇਾਂਗੇ ਜੇਲ੍ਹਾਂ ਚ ਬੰਦੇ ਜਾਂਦੇ ਐ ਲੜਾਈ ਬੰਦੇ ਲੜਦੇ ਐ ਤੋਂ ਬਾਜਾ ਸਾਹਿਬ ਅਸੀਂ ਉੱਥੇ ਜਾਵਾਂਗੇ ਜੋ ਇਨਵੈਸਟੀਗੇਸ਼ਨ ਕਰਨੀ ਐ ਝੂਠੀ ਸੱਚੀ ਜੋ ਮੰਨ ਦੀ ਇੱਛਾ ਹੈ ਕੋਈ ਵੈਰ ਨਾ ਰਵੇ ਉਹ ਪੂਰੀ ਕਰ ਲੈਣੀ ਐ ਇਹ ਬੜਾ ਗੰਭੀਰ ਤੇ ਅਹਿਮ ਮੁੱਦਾ ਹੈ ਇਸ ਕਰਕੇ ਤੁਹਾਨੂੰ ਅੱਜ ਇੱਥੇ ਬੁਲਾਇਆ ਗਿਆ। ਪਰ ਇਸ ਪ੍ਰਕਾਰ ਦੇ ਹਾਲਾਤ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜੰਗਲ ਰਾਜ ਰੋਜ਼ਾਨਾ ਵਾਰਦਾਤਾ ਫੋਰੀਆਂ ਨੇ ਲੁੱਟਾਂ ਖੋਹਾਂ ਡਕੈਤੀਆਂ ਤੇ ਮਾਰ ਰੋ ਰਹੇ ਐ ਤੇ ਖਾਸ ਕਰਕੇ ਹੈਂਗ ਗ੍ਰਨੇਡ ਸਿੱਟੇ ਜਾ ਰਹੇ ਐ لیکن ਉਹਨਾਂ ਤੇ ਕਾਰਵਾਈ ਕਰਨ ਦੀ بجائے ਜਿਹੜੇ ਲੀਡਰ ਜਾਂ ਜਿਹੜੀਆਂ ਪਾਰਟੀਆਂ ਬਤੌਰ اپੋਜੀਸ਼ਨ ਦੇ ਤੌਰ ਤੇ ਇਤਲਾਹ ਦੇਣ ਦਾ ਕੰਮ ਕਰ ਰਹੀਆਂ ਜਾਂ ਸੁਝੇਤ ਦੇ ਕਰਨ ਦਾ ਕੰਮ ਕਰ ਰਹੀਆਂ ਉਹਨਾਂ ਲੀਡਰਾਂ ਤੇ ਕਾਰਵਾਈ ਹੋ ਰਹੀ ਇਸੇ ਤਰ੍ਹਾਂ ਦਾ ਹਾਲਾਤ ਆ ਬੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਉਸ ਤੋਂ ਬਾਅਦ ਖੈਰਾ ਸਾਹਿਬ ਫਿਰ ਸ਼ਾਨਸੁੰਦਰ ਅਰੋੜਾ ਫਿਰ ਪਤਪੂਸ਼ਨਾਸ਼ੂ ਫਿਰ ਸਾਧੂ ਸਿੰਘ ਇਹ ਸਾਰੇ ਲੋਕ ਜਿਨ੍ਹਾਂ ਤੇ ਸਮੇ ਸਮੇ ਸੇਰ ਮਕਦਮੇ ਹੋਰ ਫਗੜਾ ਸਾਡੇ ਕਾਂਗਰਸ ਦੇ ਵਰਕਰਾਂ ਤੇ ਪਿੰਡਾਂ ਦੇ ਵਿੱਚ ਇਹਨਾਂ ਨੇ ਮਕਦਮੇ ਦਰਜ ਕਰਨ ਦੀ ਜਿਹੜੀ ਰਵਾਇਤ ਤੇ ਕਵਾਈਤ ਬਣਾਈ ਲੇਕਿਨ ਹੈਰਾਨੀ ਉਸ ਵੇਲੇ ਹੋਈ ਜਦੋਂ ਇੱਕ ਵਿਰੋਧੀ ਧਿਰ ਦੇ ਨੇਤਾ ਨੇ ਆਪਣੀ ਚਿੰਤਾ ਜ਼ਾਹਿਰ ਇੱਕ ਚੈਨਲ ਤੇ ਕੀਤੀ ਔਰ ਇਹ ਕੋਈ ਇਹਨਾਂ ਦੀ ਇਨਫੋਰਮੇਸ਼ਨ ਨਹੀਂ ਸੀ ਕਿ 55 ਹੈਂਡ ਗਰਨੇਡ ਪੰਜਾਬ ਦੇ ਵਿੱਚ ਆਏ ਐ ਨੌਆ ਵੀ ਹਜੇ ਪਤਾ ਨਹੀਂ ਚੱਲ ਰਿਹਾ ਕਿੱਥੇ ਅੱਜ ਜਿਹੜੇ ਮੱਜੀ ਵਿਅਕਤੀ ਨੂੰ ਪੁੱਛ ਲੋ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕੀ ਹੈਂਡ ਗਰਨੇਡ ਕੱਲ ਨੂੰ ਕਿਤੇ ਵੀ ਚਲ ਜਾਏ ਇਹਦਾ ਕੋਈ ਭਰੋਸਾ ਨਹੀਂ ਹੈ 9 ਸਪਟੈਂਬਰ ਨੂੰ ਹੈਂਡ ਗਰਨੇਡ ਦਾ ਸੈਕਟਰ ਚੱਲਿਆ ਨਵੰਬਰ 23 2024 ਨੂੰ ਅਜਨਾਲਾ ਪੁਲਿਸ ਸਟੇਸ਼ਨ ਤੇ ਇੱਕ 1.5 ਕਿਲੋ ਵਜ਼ ਜਿਹੜਾ ਉਹ ਹੋਇਆ ਨਵੰਬਰ 29 2024 ਨੂੰ ਇਹ ਗੁਰਬਖਸ਼ ਨਗਰ ਅੰਮ੍ਰਿਤਸਰ ਪੁਲਿਸ ਚੈੱਕਪੋਸਟ ਤੇ ਹੋਇਆ ਇੱਕ ਕੋਈ ਨਵਾਂ ਸ਼ਹਿਰ ਅਨਸਾਰਾ ਪੁਲਿਸ ਸਟੇਸ਼ਨ ਤੇ ਹੋਥੇ 2 2024 ਦਸੰਬਰ 2 2024 ਨੂੰ ਹੋਇਆ ਦਸੰਬਰ 4 2024 ਨੂੰ ਮਜੀਠਾ ਪੁਲਿਸ ਸਟੇਸ਼ਨ ਤੇ ਹੋਇਆ ਦਸੰਬਰ 13 2024 ਨੂੰ ਪੁਲਿਸ ਸਟੇਸ਼ਨ ਬਟਾਰਾ ਤੇ ਹੈਨਗਰ ਨੇ ਦਾ ਹਮਲਾ ਹੋਇਆ ਦਸੰਬਰ 17 2024 ਨੂੰ اسلام ਆਬਾਦ ਪੁਲਿਸ ਸਟੇਸ਼ਨ ਅੰਮ੍ਰਿਤਸਰ ਸੁਪਰ 3 ਲਵੇ ਹੋਇਆ ਦਸੰਬਰ 18 2024 ਨੂੰ ਬਖਸ਼ੀ ਵਾਲਾ ਪੁਲਿਸ ਚੈੱਕਪੋਸਟ ਗੁਰਦਾਸਪੁਰ ਹੋਇਆ ਦਸੰਬਰ 20 2024 ਨੂੰ ਵੰਡਾਲਾ ਬੰਗਰ ਪੁਲਿਸ ਸਟੇਸ਼ਨ ਚੈੱਕਪੋਸਟ ਗੁਰਦਾਸਪੁਰ ਹੋਇਆ ਜਨਵਰੀ 9 2025 ਨੂੰ ਹੰਗਰਨੇ ਗਮਟਾਲਾ ਪੁਲਿਸ ਚੌਕੀ ਤੇ ਹੋਇਆ ਅੰਮ੍ਰਿਤਸਰ ਜਨਵਰੀ 16 2025 ਨੂੰ ਗਰਨਾਜ ਅਬਾਕ ਲਿਖੋ ਸਾਬੇ ਜਿਹੜੇ ਕਾਂਗਰਸ ਦੇ ਲੀਡਰ ਨੇ ਜਨਤੀਪੁਰ ਉਹਨਾਂ ਦੇ ਘਰ ਤੇ ਹੋਇਆ 3 ਫਰਵਰੀ 2025 ਨੂੰ ਫਤੇਗੜ ਚੂੜੀਆਂ ਬਾਈਪਾਸ ਪੁਲਿਸ ਚੌਕੀ ਫੈਂਗ ਕਰਦੇ ਚੱਲਿਆ ਮਾਰਚ 15 2025 ਨੂੰ ਹੰਗਰਨੇ ਟੈਂਪਲ ਜਿਹੜਾ ਮੰਦਿਰ ਤੇ ਅੰਮ੍ਰਿਤਸਰ ਗਰਨੇਟ ਅਟੈਕ ਹੋਇਆ ਮਾਰਚ 16 2025 ਰਾਜਪੁਰ ਸੂਨਪੁਰ ਵਿਲੇਜ ਜਲੰਧਰ ਹੈਂਡ ਗ੍ਰੇਜ ਅਟੈਕ ਹੋਇਆ ਅਪ੍ਰੈਲ 2025 ਨੂੰ ਬਾਦਸ਼ਾਹਪੁਰ ਪੁਲਿਸ ਸਟੇਸ਼ਨ ਪਟਿਆਲਾ ਹਦੀਉਰੀ ਇਨਕੁਆਇਰੀ ਚੱਲ ਰਹੀ ਹੈ ਬਲਾਸਟ ਹੋਇਆ ਪ੍ਰਤਾਪ ਸਿੰਘ ਬਾਜਵਾ ਸੁਖਜਿੰਦਰ ਰੰਧਾਵਾ ਰਾਜਾ ਵੜੇ ਕਾਂਗਰਸ ਦੀਆਂ ਨੀਤੀਆਂ ਚ ਲੱਗੀ ਹੋਈ ਹੈ ਪਰ ਦਿੱਲੀ ਦੇ ਅੰਦਰ ਲੀਡਰਸ ਨੇ ਤੁਹਾਨੂੰ ਦੱਸਿਆ ਹਰਕਾਰੀ ਦਿਨ ਪਹਿਲਾਂ ਇੱਕ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ ਲੇਕਿਨ ਫੇਰ ਵੀ ਪਤਰ ਚੱਲਿਆ ਇਹ ਅਪ੍ਰੈਲ 8 2025 ਨੂੰ ਮਨੋਰੰਜਨ ਕਾਲਿਆ ਸਾਥ ਤੇ ਅਟੈਕ ਕਰਤਾ ਗਿਆ ਸੋ ਇਹ ਸਾਰੇ ਘਟਨਾਕਰਮ ਬਥੇਰੇ ਐਸੇ ਘਟਨਾਕਰਮ ਹੈ ਜਿੰਨਾ ਦੇ ਬਾਰੇ ਪੁਲਿਸ ਜਾਣ ਨਹੀਂ ਪਾ ਰਹੀ ਇਹ ਇਸ ਤਰ੍ਹਾਂ ਦੇ ਘਟਨਾਕਰਮ ਹੋਏ ਨੇ ਲੇਕਿਨ ਜਿਹੜਾ ਘਟਨਾਕਰਮ ਆ ਹੋਇਆ ਵੀ ਇੰਟਰਵਿਊ ਦਿੱਤੀ ਤਾਸ ਮੇਂ ਇੰਟਰਵਿਊ ਆਈ ਬਾਜਵਾ ਸਾਹ ਨੂੰ ਕੋਈ ਫਿਕੜੀ ਪੈਂਦਾ ਇਸ ਕੱਲ ਨਾਲ ਬਾਜਵਾ ਸਾਹਿਬ ਦਾ ਕਦ ਹੋਰ ਵੱਡਾ ਹੋਣਾ ਕਿਉਂਕਿ ਬਾਜਵਾ ਸਾਹ ਲੋਕਾਂ ਦੀ ਲੜਾਈ ਪੰਜਾਬ ਦੀ ਅਮਨ ਸ਼ਾਂਤੀ ਲਈ ਪਹਿਰਾ ਦੇ ਰਹੇ ਹੈ ਕਾਂਗਰਸ ਪਾਰਟੀ ਪਹਿਰਾ ਦੇ ਰਹੀ ਹੈ ਕਾਂਗਰਸ ਪਾਰਟੀ ਨੇ 92 ਦੇ ਤਹੱਕੇ ਇਸ ਪੰਜਾਬ ਦੀ ਵਰਦੀ ਅੱਗੇ ਵਿੱਚ ਇਸ ਪੰਜਾਬ ਨੂੰ ਮੁੱਢ ਲੀਹਾਂ ਤੇ ਲੈ ਕੇ ਸਾਡੇ ਸਰਦਾਰ ਬੈਂ ਸਿੰਘ ਤੇ ਇਹ ਸਾਰੇ ਲੀਡਰ ਲੈ ਕੇ ਆਏ 92 ਦੇ ਵਿੱਚ ਤੁਸੀਂ ਲੋਕੀ ਦੱਸੋਗੇ ਇਹ ਨਹੀਂ ਕਿਹਾ ਜਾ ਰਿਹਾ ਆਪਕੇ ਪ੍ਰਤਾਪ ਸਿੰਘ ਬਾਜਵਾ ਪਾਕਿਸਤਾਨਾ ਮਿਲਿਆ ਵਾਹ ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਨੇ ਸੈਸੀਨੇਸ਼ਨ ਹੋਇਆ ਕੁਰਬਾਨੀ ਦਿੱਤੀ ਪ੍ਰਤਾਪ ਸਿੰਘ ਬਾਜਵਾ ਤੇ ਬੰਬ ਬਲਾਸਟ ਹੋਇਆ ਜਦੋਂ ਤੁਹਾਡੀ ਪਾਰਟੀ ਦਾ ਕੁਰਨ ਜਨਮ ਨਹੀਂ ਹੋਇਆ ਸੀਗਾ ਕਿ ਤੁਸੀਂ ਕਹਿ ਰਹੇ ਹੋ ਬਾਅਦ ਵਿੱਚ ਸਾਡੇ ਪਾਕਿਸਤਾਨ ਨਾਲ ਪਾਕਿਸਤਾਨ ਕਿਉਂ ਕਿ ਕਹਿ ਰਹੇ ਹੋ اسلام ਆਬਾਦ ਨਾ ਕਹਿ ਦਿਓ ਕਿਸ ਕਰਨਾ ਕੀ ਫਰਕ ਪੈਂਦਾ ਕੋਈ ਲੀਡਰ ਛੱਡੇ ਨਾ ਨਹੀਂ ਕਿ ਤੁਸੀਂ ਪਾਕਿਸਤਾਨ ਨਾਲ ਗਰੋ ਨਾਲ ਨਸ਼ੇ ਦੇ ਤਸਕਰਾਂ ਨਾਲ ਨਹੀਂ ਬਣਾਏ ਕੋਈ ਫਰਕ ਨਹੀਂ ਪੈਂਦਾ ਇੱਕ ਚਿੱਠੀ ਲਿਆਏ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨੇ ਚਿੱਠੀ ਲਿਖੀ ਸੀ ਪੁਰਾਣੀ ਚਿੱਠੀ ਲਿਖੀ ਸੀ કે ਨਵੇਂ ਲਿਖੀ ਸੀ ਉਰੀਆ ਪ੍ਰੈਕਟਿਸ ਇਹ ਨਹੀਂ ਮੈਨੂੰ ਪਤਾ ਪਰ ਅਗਰ ਕੋਈ ਵਿਅਕਤੀ ਕਿਸੇ ਨੂੰ ਪਸੰਗ ਨਾ ਕਰਦਾ ਹੋਵੇ ਉਹਦੇ ਖਿਲਾਫ ਚਿੱਠੀ ਲਿਖ ਦੇ ਇਹਦਾ ਮਤਲਬ ਉਰੇ ਪਾਕਿਸਤਾਨ ਨਾਲ ਸੰਬੰਧ ਨਹੀਂ ਹੈ ਜੇ ਉਹ ਚਿੱਠੀ ਸੱਚੀ ਹੈ ਤਾਂ ਮੈਨੂੰ ਇਹ ਕਹਿਂਚ ਕੋਈ ਗੁਰੇਜ਼ ਨਹੀਂ ਕਿ ਪਾਕਿਸਤਾਨ ਜੋ ਹਰ ਮਹੀਨੇ ਕੌਣ ਹੰਸੀ ਤੇ ਕੀਰੇ ਪਾਕਿਸਤਾਨ ਨਾਲ ਸੰਬੰਧ ਸੰ ਇਹ ਸਾਰੀ ਦੁਨੀਆ ਜਾਣਦੀ ਹੈ ਪ੍ਰਕਾਸ਼ ਸਿੰਘ ਬਾਜਵਾ ਦੇ ਨਹੀਂ ਸਕੋ ਸੋ ਇਹ ਜਾਦਾ ਲੰਮਾ ਚਲਾ ਗਿਆ ਆ ਜਿਆਦਾ ਕੁਝ ਨਾ ਕਹਿਣਾ ਹੋਇਆ ਜਿਹੜੀਆਂ ਤੁਸੀਂ ਧਾਰਾਵਾਂ ਲਾਈਆਂ ਮਿਸ ਇਨਫਰਮੇਸ਼ਨ ਕਹਿੰਦੇ ਇਹ ਗਲਤ ਦੇਰੇ ਰੰਧਾਵਾ ਸਾਹਿਬ ਬੈਠੇ ਇਹਨਾਂ ਨੇ ਪਹਿਲੇ ਦਿਨ ਕਿਹਾ ਸੀ ਵੀ ਇੱਥੇ ਹੋਈ ਹੈ ਇੰਟਰਵਿਊ ਕਿਹਨੂੰ ਇਨਫਰਮੇਸ਼ਨ ਸੀ ਹੁਣ ਇਹ ਕਹਿੰਦੇ ਰੰਧਾਵੇ ਕੋਈ ਕੀ ਸੋਰਸਿਸ ਸੀ ਰੰਧਾਵਾ ਜੇ ਆ ਮੰਤਰੀ ਰਿਹਾ ਉਥੋਂ ਦੇ ਜਿਹੜਾ ਅੰਦਰ ਆ ਬੰਦਾ ਉਹਦੇ ਤੋਂ ਲੈ ਕੇ ਹਰ ਮੁਲਾਜ਼ਮ ਨਾਲ ਉਹਨੇ ਸਬੰਧ ਹੋ ਸਕਦੇ ਦੱਸਿਆ ਹੋਵੇ ਇਹ ਸਾਰਾ ਝੂਠਾ ਦਾ ਜਿਹੜਾ ਬਲੰਦਾ ਬੜਾ ਕੇ ਕਾਂਗਰਸ ਨੂੰ ਡਰਾਉਣਾ ਚਾਹੁੰਦੇ ਹੋ ਅਸੀਂ ਬਿਲਕੁਲ ਡਰਾਂਗੇ ਨਹੀਂ ਤੇ ਸਮੁੱਚੀ ਕਾਂਗਰਸ ਅੱਜ ਵਰਤਾਪ ਸਿੰਘ ਬਾਜਵਾ ਨਾਲ ਖੜੀ ਹੈ ਔਰ ਮੈਂ ਰਾਹੁਲ ਗਾਂਧੀ ਦਾ ਖਗੇ ਸਾਡਾ ਬਗੇਲ ਸਾਡਾ ਧੰਵਾਦੀ ਹਾਂ ਕੱਲ ਉਹਨਾਂ ਨੇ ਸਾਡੇ ਨਾਲ ਟੈਲੀਫੋਨ ਤੇ ਪੰਜ-ਪੰਜ ਮਿੰਟ ਚਰਚਾ ਕਰਕੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਸਾਰੀ ਕਾਂਗਰਸ ਸਾਡੀ ਨਾਲ ਖੜੀ ਆ ਜ ਸਾਰੀ ਲੀਡਰਸ਼ਿਪ ਚੰਨੀ ਸਾਹਿਬ ਤੋਂ ਲੈ ਕੇ ਰੰਦਾਵਾ ਸਾਹਿਬ ਤੋ ਲੈ ਕੇ ਤੇ ਅਖੀਰਲੇ ਹਲਕੇ ਦਾ ਆ ਗਈ ਹਰ ਸਾਥੀ ਕੰਟੈਸਟਰਡ ਕੈਂਡੀਡੇਟ ਜਿਲ੍ਹਾ ਪ੍ਰਧਾਨ ਅੱਜ ਕਿਸੇ ਨੂੰ ਸੱਦਿਆ ਨਹੀਂ ਸੀ ਕੱਲੇ ਲੀਡਰਾਂ ਨੂੰ ਸੱਦਿਆ ਗਿਆ ਸੀ ਆ ਜਿਹੜਾ ਹਜੂਮ ਆਇਆ ਸੀ ਉਹਨਾਂ ਦਾ ਸਾਰੇ ਸਾਥੀਆਂ ਦਾ ਵਰਕਰਾਂ ਦਾ ਧਨਵਾਦੀ ਹੁਣ ਅੰਤ ਵਿੱਚ ਮੈਂ ਅਗਲਾ ਪ੍ਰੋਗਰਾਮ ਵੀ ਦੱਸਾਂਗਾ ਤੇ ਇਸ ਤੋਂ ਬਾਅਦ ਸਾਡੇ ਲੀਡਰਸ ਤੁਹਾਨੂੰ ਸੰਬੋਧਨ ਕਰਨਗੇ ਬੰਦਪਨ ਮੈਂ ਅਗਲਾ ਪ੍ਰੋਗਰਾਮ ਇਹ ਹੈ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਅਗਲੀ ਹਾਈ ਕੋਰਟ ਦੀ ਪ੍ਰਕਿਰਿਆ ਦਾ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ ਉਹ ਅਸੀਂ ਅਧਿਕਾਰ ਇਸਤੇਮਾਲ ਕੀਤਾ ਹੈ ਲੇਕਿਨ ਕੱਲ ਸਾਨੂੰ ਸੱਦਿਆ ਗਿਆ ਸੀ ਅਸੀਂ ਨਹੀਂ ਗਏ ਜਿਹੜੀ ਜਰੂਰੀ ਵਿਜੇਵ ਹੁੰਦੇ ਕਾਰਨ ਲੇਕਿਨ ਅੱਜ ਜੇ ਸੀ ਇਸ ਤੋਂ ਬਾਅਦ ਪੁਲਿਸ ਸਟੇਸ਼ਨ ਬਾਗੀ ਸਾਥ ਤੇ ਸਮੁੱਚੀ ਕਾਂਗਰਸ ਤੇ ਸਾਰੇ ਸੀਨੀਅਰ ਲੀਡਰ ਸਹਿਬਾਨ ਉਹਨਾਂ ਦੇ ਨਾਲ ਜਾਵਾਂਗੇ ਅਗਰ ਤੇਰੇ ਚ ਜੁਰਤ ਹੁੰਦਾ ਫੜ ਲੈ ਭੱਜਾਂਗੇ ਨਹੀਂ ਬਿਆਨ ਦੇਾਂਗੇ ਜੇਲ੍ਹਾਂ ਚ ਬੰਦੇ ਜਾਂਦੇ ਆ ਲੜਾਈ ਬੰਦੇ ਲੜਦੇ ਆ ਤੋਂ ਬਾਜਦਾ ਸਾਹਿਬ ਅਸੀਂ ਉਥੇ ਜਾਵਾਂਗੇ ਜੋ ਇਨਵੈਸਟੀਗੇਸ਼ਨ ਕਰਨੀ ਹੈ ਝੂਠੀ ਸੱਚੀ ਜੋ ਮੰਨ ਦੀ ਇੱਛਾ ਹੈ ਕੋਈ ਵੀ ਰਜ਼ਮੀ ਉਹ ਪੂਰੀ ਕਰ ਲੈਣੀ ਹੈ ਇਹ ਬੜਾ ਗੰਭੀਰ ਤੇ ਅਹਿਮ ਮੁੱਦਾ ਹੈ ਇਹ ਇਸ ਕਰਕੇ ਤੁਹਾਨੂੰ ਅੱਜ ਇੱਥੇ ਬੁਲਾਇਆ ਗਿਆ ਔਰ ਇਸ ਪ੍ਰਕਾਰ ਦੇ ਹਾਲਾਤ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜੰਗਲ ਰਾਜ ਰੋਜ਼ਾਨਾ ਵਾਰਦਾਤਾ ਫੋਰੀਆਂ ਨੇ ਲੁੱਟਾਂ ਖੋਹਾਂ ਡਕੈਤੀਆਂ ਤੇ ਮਾਰਗ ਹੋ ਰਹੇ ਆ ਤੇ ਖਾਸ ਕਰਕੇ ਹੈਂਗ ਗ੍ਰਨੇਡ ਸਿੱਟੇ ਜਾ ਰਹੇ ਲੇਕਿਨ ਉਨ੍ਹਾਂ ਤੇ ਕਾਰਵਾਈ ਕਰਨ ਦੀ بجائے ਜਿਹੜੇ ਲੀਡਰ ਜਾਂ ਜਿਹੜੀਆਂ ਪਾਰਟੀਆਂ ਬਤੌਰ اپੋਜੀਸ਼ਨ ਦੇ ਤੌਰ ਤੇ ਇਤਲਾਹ ਦੇਣ ਦਾ ਕੰਮ ਕਰ ਰਹੀਆਂ ਜਾਂ ਸੁਝੇਵ ਦੇਣ ਕਰਨ ਦਾ ਕੰਮ ਕਰ ਰਹੀਆਂ ਉਹਨਾਂ ਲੀਡਰਾਂ ਤੇ ਕਾਰਵਾਈ ਹੋ ਰਹੀ ਏਸੇ ਤਰ੍ਹਾਂ ਦਾ ਹਾਲਾਤ ਆ ਬੜੇ ਜਦੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਉਸ ਤੋਂ ਬਾਅਦ ਖੈਰਾ ਸਾਹਿਬ ਫਿਰ ਸ਼ਾਨਸੁੰਦਰ ਅਰੋੜਾ ਫਿਰ ਪਾਕੂਸ਼ਨਾਸ਼ੂ ਫਿਰ ਸਾਧੂ ਸਿੰਘ ਇਹ ਸਾਰੇ ਲੋਕ ਜਿਨ੍ਹਾਂ ਤੇ ਸਮੇ ਸਮੇ ਸੇਰ ਮਕਦਮੇ ਹੋਰ ਫਗਾਰਾ ਸਾਡੇ ਕਾਂਗਰਸ ਦੇ ਵਰਕਰਾਂ ਤੇ ਪਿੰਡਾਂ ਦੇ ਵਿੱਚ ਇਹਨਾਂ ਨੇ ਮਕਦਮੇ ਦਰਜ ਕਰਨ ਦੀ ਜਿਹੜੀ ਰਵਾਇਤ ਤੇ ਕਵਾਈਤ ਬਣਾਈ لیکن ہرانی ਉਸ ਵੇਲੇ ہوئی ਜਦੋਂ ਇੱਕ ਵਿਰੋਧੀ ਧਿਰ ਦੇ ਨੇ ਆਪਣੀ ਚਿੰਤਾ ਜाहिर ਇੱਕ ਚੈਨਲ ਤੇ ਕੀਤੀ ਪਰ ਇਹ ਕੋਈ ਇਹ ਨਹੀਂ ਇਨਫਰਮੇਸ਼ਨ ਨਹੀਂ ਸੀ ਕਿ 55 ਹੈਂਡ ਗਰਨੇਡ ਪੰਜਾਬ ਦੇ ਵਿੱਚ ਆਏ ਐ ਨੋਆ ਵੀ ਹਜੇ ਪਤਾ ਨਹੀਂ ਚੱਲ ਰਿਹਾ ਕਿੱਥੇ ਅੱਜ ਜਿਹੜੇ ਮਰਜੀ ਵਿਅਕਤੀ ਨੂੰ ਪੁੱਛ ਲਓ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਹੈਂਡਰਮੇਡ ਕੱਲ ਨੂੰ ਕਿਤੇ ਵੀ ਚਲ ਜਾਏ ਇਹਣਾ ਕੋਈ ਭਰੋਸਾ ਨਹੀਂ ਹੈ 9 ਸਪਟੈਂਬਰ ਨੂੰ ਹੈਂਡ ਕਰਨੇ 10 ਸੈਕਟਰ ਚੱਲਿਆ ਨਵੰਬਰ 23 2024 ਨੂੰ ਅਜਨਾਲਾ ਪੁਲਿਸ ਸਟੇਸ਼ਨ ਤੇ ਇੱਕ 1.5 ਕਿਲੋ ਵਾਜ਼ ਜਿਹੜਾ ਉਹ ਹੋ ਗਿਆ ਨਵੰਬਰ 29 2024 ਨੂੰ ਇਹ ਗੁਰਬਖਸ਼ ਨਗਰ ਅੰਮ੍ਰਿਤਸਰ ਪੁਲਿਸ ਚੱਕ ਪੋਸਟ ਤੇ ਹੋਇਆ ਇੱਕ ਕੋਈ ਨਵਾਂ ਸ਼ਹਿਰ ਅਨਸਾਰਾ ਪੁਲਿਸ ਸਟੇਸ਼ਨ ਹੈ ਉੱਥੇ 2 ਦਸੰਬਰ 2024 ਨੂੰ ਹੋਇਆ ਦਸੰਬਰ 4 2024 ਨੂੰ ਮਜੀਠਾ ਪੁਲਿਸ ਸਟੇਸ਼ਨ ਤੇ ਹੋਇਆ ਦਸੰਬਰ 13 2024 ਨੂੰ ਪੁਲਿਸ ਸਟੇਸ਼ਨ ਬਟਾਲਾ ਤੇ ਹੈਂਗਰmeida ਹਮਲਾ ਹੋਇਆ ਦਸੰਬਰ 17 2024 ਨੂੰ اسلام آباد ਪੁਲਿਸ ਸਟੇਸ਼ਨ ਅੰਮ੍ਰਿਤਸਰ ਸੁਪਰ 10 ਵਜੇ ਹੋਇਆ ਦਸੰਬਰ 18 2024 ਨੂੰ ਬਖਸ਼ੀwala ਪੁਲਿਸ ਚੈੱਕਪੋਸਟ ਗੁਰਦਾਸਪੁਰ ਹੋਇਆ ਦਸੰਬਰ 20 2024 ਨੂੰ ਵੰਡਾਲਾ ਬੰਗਰ ਪੁਲਿਸ ਸਟੇਸ਼ਨ ਚੈੱਕਪੋਸਟ ਗੁਰਦਾਸਪੁਰ ਹੋਇਆ ਜਨਵਰੀ 9 2025 ਨੂੰ ਹੰਗਰਨੇ ਗਮਟਾਲਾ ਪੁਲਿਸ ਚੌਕੀ ਤੇ ਹੋਇਆ ਅੰਮ੍ਰਿਤਸਰ ਜਨਵਰੀ 16 2025 ਨੂੰ ਗਰਨਾਜ ਅਬਾਕ ਮਿਕੋਟ ਸਾਡੇ ਜਿਹੜੇ ਕਾਂਗਰਸ ਦੇ ਲੀਡਰ ਨੇ ਜਲਤੀਪੁਰ ਉਹਨਾਂ ਦੇ ਘਰ ਤੇ ਹੋਇਆ 3 ਫਰਵਰੀ 2025 ਨੂੰ ਫਤੇਗੜ ਚੂੜੀਆਂ ਬਾਈਪਾਸ ਪੁਲਿਸ ਚੌਕ ਕੀ ਹੈਂਗ ਕਰਦੇ ਚਲਿਆ ਮਾਰਚ 15 2025 ਨੂੰ ਹੈਂਗ ਕਰਦੇ ਟੈਂਪੋ ਜਿਹੜਾ ਮੰਦਰ ਤੇ ਅੰਮ੍ਰਿਤਸਰ ਘਰਨੇਟ ਅਟੈਕ ਹੋਇਆ ਮਾਰਚ 16 2025 रायपुर சூரपुर विलेज जालंधर हैंड ग्रेनेड अटैक ਹੋਇਆ ਅਪ੍ਰੈਲ 2025 ਨੂੰ ਬਾਦਸ਼ਾਹਪੁਰ ਪੁਲਿਸ ਸਟੇਸ਼ਨ ਪਟਿਆਲਾ ਹਜੇ ਵੀ ਇਨਕੁਆਰੀ ਚੱਲ ਰਹੀ ਹੈ ਬਲਾਸਟ ਹੋਇਆ ਪ੍ਰਤਾਪ ਸਿੰਘ ਬਾਜਵਾ ਸੁਖਿੰਦਰ ਰੰਧਾਵਾ ਰਾਜਾ ਵੜੇ ਕਾਂਗਰਸ ਦੀਆਂ ਮੀਟਿੰਗਾਂ ਚ ਲੱਗੀ ਵੀ ਹੈ ਪਰ ਦਿੱਲੀ ਦੇ ਅੰਦਰ ਲੀਡਰਸ ਨੇ ਤੁਹਾਨੂੰ ਦੱਸਿਆ ਹਰਕਾਰੀ ਦਿਨ ਪਹਿਲਾਂ ਕਿ ਇੱਕ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ ਲੇਕਿਨ ਫੇਰ ਨਹੀਂ ਪਤਰ ਚੱਲਿਆ ਤੇ ਅਪ੍ਰੈਲ 8 2025 ਨੂੰ ਮਨੋਰੰਜਨ ਕਾਲਿਆ ਸਾਬ ਤੇ ਅਟੈਕ ਕਰਤਾ ਗਿਆ ਸੋ ਇਹ ਸਾਰੇ ਘਟਨਾਕਰਮ ਬਥੇਰੇ ਐਸੇ ਘਟਨਾਕਰਮ ਐ ਜਿੰਨਾ ਦੇ ਬਾਰੇ ਪੁਲਿਸ ਜਾਣ ਨਹੀਂ ਪਾ ਰਹੀ ਇਹ ਸਰ੍ਹਾਂ ਦੇ ਘਟਨਾਕਰਮ ਹੋਏ ਲੇਕਿਨ ਜਿਹੜਾ ਘਟਨਾਕਰਮ ਆ ਹੋਇਆ ਵੀ ਇੰਟਰਵਿਊ ਦਿੱਤੀ ਤਾਸ ਵੇ ਰਿਵਿਊ ਵਾਈ ਬਾਜਵਾ ਸਾਹ ਨੂੰ ਕੋਈ ਫੱਕ ਨਹੀਂ ਪੈਂਦਾ ਇਸ ਕੱਲ ਨਾਲ ਬਾਜਵਾ ਸਾਹਿਬ ਦਾ ਕੱਦ ਹੋਰ ਵੱਡਾ ਹੋਣਾ ਕਿਉਂਕਿ ਬਾਜਵਾ ਸਾਹਿਬ ਲੋਕਾਂ ਦੀ ਲੜਾਈ ਪਰ ਪੰਜਾਬ ਦੀ ਅਮਨ ਸ਼ਾਂਤੀ ਲਈ ਪਹਿਰਾ ਦੇ ਰਹੇ ਹੈ ਕਾਂਗਰਸ ਪਾਰਟੀ ਪਹਿਰਾ ਦੇ ਰਹੀ ਹੈ ਕਾਂਗਰਸ ਪਾਰਟੀ ਨੇ 92 ਦੇ ਦਹਾਕੇ 'ਚ ਇਸ ਪੰਜਾਬ ਦੀ ਵਰਦੀ ਅੱਗੇ ਵਿੱਚ ਇਸ ਪੰਜਾਬ ਨੂੰ ਮੁੜ ਲੀਹਾਂ ਤੇ ਲੈ ਕੇ ਸਾਡੇ ਸਰਦਾਰ ਬੈਂ ਸਿੰਘ ਤੇ ਸਾਰੇ ਲੀਡਰ ਲੈ ਕੇ ਆਏ 92 ਦੇ ਵਿੱਚ ਤੁਸੀਂ ਲੋਕੀ ਦੱਸੋਗੇ ਇਹ ਨਹੀਂ ਕਿਹਾ galera ਅਕੀ ਪ੍ਰਤਾਪ ਸਿੰਘ ਬਾਜਵਾ ਪਾਕਿਸਤਾਨਾ ਮਿਲਿਆ ਵਾਹ ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਨੇ ਸੈਸੀਨੇਸ਼ਨ ਹੋਇਆ ਕੁਰਬਾਨੀ ਦਿੱਤੀ ਪ੍ਰਤਾਪ ਸਿੰਘ ਬਾਜਵਾ ਤੇ ਬੰਬ ਬਲਾਸਟ ਹੋਇਆ ਜਦੋਂ ਤੁਹਾਡੀ ਪਾਰੀ ਦਾ ਕੋਰਨ ਜਨਮ ਨਹੀਂ ਹੋਇਆ ਸੀਗਾ ਕਿ ਤੁਸੀਂ ਕਹਿ ਰਹੇ ਹੋ ਬਾਅਦ ਵਿੱਚ ਸਾਡੇ ਪਾਕਿਸਤਾਨ ਨਾਲ ਪਾਕਿਸਤਾਨ ਕਿਉਂ ਕਹਿ ਰਹੇ ਹੋ اسلام ਆਬਾਦ ਨਾਲ ਕਹਿ ਦਿਓ ਕਿਸ ਕਰਨਾ ਕੀ ਪੈਂਦਾ ਕੋਈ ਲੀਡਰ ਛੱਗੇ ਨਾ ਨਹੀਂ ਕਿ ਤੁਸੀਂ ਪਾਕਿਸਤਾਨ ਨਾਲ ਗਰੋਹ ਨਾਲ ਨਸ਼ੇ ਦੇ ਤਸਕਰਾਂ ਨਾਲ ਨਹੀਂ ਬਣਾਏ ਕੋਈ ਫਰਕ ਨਹੀਂ ਪੈਂਦਾ ਇੱਕ ਚਿੱਠੀ ਲਿਆਏ ਕਹਿੰਦੇ ਕਪਤਾਨ ਅਮਰਿੰਦਰ ਸਿੰਘ ਨੇ ਚਿੱਠੀ ਲਿਖੀ ਸੀ ਪੁਰਾਣੀ ਚਿੱਠੀ ਲਿਖੀ ਸੀ ਦੇ ਨਈ ਲਿਖੀ ਸੀ ਉਰੀਏ ਟੈਕਸੀ ਡੇਲੀ ਮੈਨੂੰ ਪਤਾ ਪਰ ਅਗਰ ਕੋਈ ਵਿਅਕਤੀ ਕਿਸੇ ਨੂੰ ਪਸੰਦ ਨਾ ਕਰਦਾ ਹੋਵੇ ਉਹਨੇ ਖਿਲਾਫ ਚਿੱਠੀ ਲਿਖ ਦੇ ਇਹਦਾ ਮਤਲਬ ਉਹਨੇ ਪਾਕਿਸਤਾਨ ਨਾਲ ਸੰਬੰਧ ਨਹੀਂ ਹੈ ਜੇ ਉਹ ਚਿੱਠੀ ਸੱਚੀ ਹੈ ਤਾਂ ਮੈਨੂੰ ਇਹ ਕਹਿਣ ਚ ਕੋਈ ਗੁਰੇਜ਼ ਨਹੀਂ ਕਿ ਪਾਕਿਸਤਾਨ ਜੋ ਹਰ ਮਹੀਨੇ ਕੌਣ ਆਉਂਦਾ ਸੀ ਤੇ ਕੀਰੇ ਪਾਕਿਸਤਾਨ ਨਾਲ ਸੰਬੰਧ ਸਨ ਇਹ ਸਾਰੀ ਦੁਨੀਆ ਜਾਣਦੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਨਹੀਂ ਸਨ ਸੋ ਇਹ ਜਾਦਾ ਲੰਮਾ ਚਲਾ ਗਿਆ ਦਾਦਾ ਕੁਝ ਨਾ ਕਹਿਣਾ ਹੋਇਆ ਜਿਹੜੀਆਂ ਤੁਸੀਂ ਧਾਰਾਵਾਂ ਲਾਈਆਂ ਮਿਸ ਇਨਫਰਮੇਸ਼ਨ ਕਹਿੰਦੇ ਇਹ ਗਲਤ ਦੇਰੇ ਰੰਦਾਵਾ ਸਾਹਿਬ ਇੱਥੇ ਇਹਨਾਂ ਨੇ ਪਹਿਲੇ ਦਿਨ ਕਹਿਦਾ ਸੀ ਵੀ ਇੱਥੇ ਹੋਈ ਹੈ ਇੰਟਰਵਿਊ ਕੁਝ ਇਨਫਰਮੇਸ਼ਨ ਸੀ ਹੁਣ ਇਹ ਕਹਿੰਦੇ ਰੰਦਾਵੇ ਕੋਈ ਕੀ ਸੋਰਸਿਸ ਸੀ ਰੰਦਾਵਾ ਚੇਅਰ ਮੰਤਰੀ ਰਿਹਾ ਉਥੋਂ ਦੇ ਜਿਹੜਾ ਅੰਦਰ ਆ ਬੰਦਾ ਉਹਦੇ ਤੋਂ ਲੈ ਕੇ ਹਰ ਮੁਲਾਜ਼ਮ ਨਾਲ ਉਹਨੇ ਸਬੰਧ ਹੋ ਸਕਦੇ ਦੱਸਿਆ ਹੋਵੇ ਇਹ ਸਾਰਾ ਝੂਠਾ ਦਾ ਜਿਹੜਾ ਪਲੰਦਾ ਬਣਾ ਕੇ ਕਾਂਗਰਸ ਨੂੰ ਡਰਾਉਣਾ ਚਾਹੁੰਦੇ ਹੋ ਅਸੀਂ ਬਿਲਕੁਲ ਡਰਾਂਗੇ ਨਹੀਂ ਤੇ ਸਮੁੱਚੀ ਕਾਂਗਰਸ ਅੱਜ ਪ੍ਰਤਾਪ ਸਿੰਘ ਬਾਜਵਾ ਨਾਲ ਖੜੀ ਹੈ ਔਰ ਮੈਂ ਰਾਹੁਲ ਗਾਂਧੀ ਦਾ ਖੜੇ ਸਾਧਾ ਬਗੇਲ ਸਾਹਿਬ ਦਾ ਧਲਵਾਦੀ ਹਾਂ ਕੱਲ ਉਹਨਾਂ ਨੇ ਸਾਰੇ ਨਾਲ ਦਿੱਲੀਪੂਰ ਤੇ ਪੰਜ-ਪੰਜ ਮਿੰਟ ਚਰਚਾ ਕਰਕੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਸਾਰੀ ਕਾਂਗਰਸ ਸਾਡੀ ਨਾਲ ਖੜੀ ਆ ਸਾਰੀ ਲੀਡਰਸ਼ਿਪ ਚੰਨੀ ਸਾਹਿਬ ਤੋਂ ਲੈ ਕੇ ਰੰਦਾਵਾ ਸਾਹਿਬ ਤੋ ਲੈ ਕੇ ਤੇ ਅਖੀਰਲੇ ਹਲਕੇ ਦਾ ਆਗਤੀ ਹਰ ਸਾਥੀ ਕੰਟੈਸਟਰਡ ਕੈਂਡੀਡੇਟ ਜਿਲ੍ਹਾ ਪ੍ਰਧਾਨ ਅੱਜ ਕਿਸੇ ਨੂੰ ਸੱਦਿਆ ਨਹੀਂ ਸੀ ਕੱਲੇ ਲੀਡਰਾਂ ਨੂੰ ਸੱਦਿਆ ਗਿਆ ਸੀ ਆ ਜਿਹੜਾ ਹਜੂਮ ਆਇਆ ਅਸੀਂ ਉਹਨਾਂ ਦਾ ਸਾਰੇ ਸਾਥੀਆਂ ਦਾ ਬਕਰਾਂ ਦਾ ਧੰਵਾਦੀ ਹਾਂ ਹੁਣ ਅੰਤ ਵਿੱਚ ਮੈਂ ਅਗਲਾ ਪ੍ਰੋਗਰਾਮ ਵੀ ਦੱਸਾਂਗਾ ਤੇ ਇਸ ਤੋਂ ਬਾਅਦ ਸਾਡੇ ਲੀਡਰਸ ਨੂੰ ਸੰਬੋਧਨ ਕਰਨਗੇ ਪੰਨ ਮੈਂ ਅਗਲਾ ਪ੍ਰੋਗਰਾਮ ਇਹ ਹੈ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਅਗਲੀ ਹਾਈ ਕੋਰਟ ਦੀ ਪ੍ਰਕਿਰਿਆ ਦਾ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ ਉਹ ਅਸੀਂ ਅਧਿਕਾਰ ਇਸਤੇਮਾਲ ਕੀਤਾ ਹੈ ਲੇਕਿਨ ਕੱਲ ਸਾਨੂੰ ਸੱਦਿਆ ਗਿਆ ਸੀ ਅਸੀਂ ਨਹੀਂ ਗਏ ਜਰੂਰ ਜਰੂਰੀ ਕੰਮ ਦੇ ਕਾਰਨ ਲੇਕਿਨ ਅੱਜ ਜੋ ਸੀ ਐਸ ਤੋਂ ਬਾਅਦ ਪੁਲਿਸ ਸਟੇਸ਼ਨ ਬਾਅਦ ਇਸਾਤੇ ਸਮੁੱਚੀ ਕਾਂਗਰਸ ਤੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਉਹਨਾਂ ਦੇ ਨਾਲ ਜਾਵਾਂਗੇ ਅਗਰ ਤੇਰੇ ਚਿੜ ਚੁਰ ਤੋਂ ਉੱਦਾ ਫੜ ਲੈ